ਤੇਰੇ ਜੀ ਨੇ ਮਾਰ ਲਿਆ ਮੈਨੂੰ।
ਚੱਲ ਮਾਸੜਾ ਉੱਠ ਚੱਲੀਏ।
ਉਹ ਕਿੱਧਰ ਚੱਲੀਏ?
ਮੰਜੇ ਬਿਸਤਰੇ ਇਕੱਠੇ ਕਰਨੀ ਜਾਣਾ।
ਕੋਈ ਨਹੀਂ, ਚੱਲ ਜਾਂਦੇ ਆ। ਜਾਓ ਪਹਿਲਾਂ ਆਪਣੇ ਫੁੱਫੜ ਨੂੰ ਆਵਾਜ਼ ਮਾਰ ਕੇ ਲਿਆਓ।
ਫੁੱਫੜ ਤੇ ਸਾਡਾ ਥਾਣੇਦਾਰ, ਉਹਨੂੰ ਹੁਣ ਥਾਣੇ ਚੋਂ ਲਿਆਈਏ।
ਅੱਛਾ, ਫੁੱਫੜ ਤੁਹਾਡਾ ਥਾਣੇਦਾਰ ਆ ਤੇ ਮਾਸੜ ਚੌਂਕੀਦਾਰ ਆ ਜਿਹਨੂੰ ਨਾਲ ਖੜਨ ਦੇ ਮੰਜੇ ਇਕੱਠੇ ਕਰਨ। ਜਾਓ ਪਹਿਲਾਂ ਫੁੱਫੜ ਨੂੰ ਆਵਾਜ਼ ਮਾਰੋ।
ਉਹ ਭਰਾਵਾ, ਫੁੱਫੜ ਨੂੰ ਨਾ ਆਵਾਜ਼ ਮਾਰਿਓ, ਉਹਨੂੰ ਰਹਿਣ ਦਿਓ ਜਿੱਥੇ ਹੈਗਾ ਵਾ।
ਕਿਉਂ,
ਓਏ ਉਹ ਤੇ ਸਾਡੀਆਂ ਸਬਜ਼ੀਆਂ ਪੁੱਠੀਆਂ ਸਿੱਧੀਆਂ ਕਰਾ ਦੇ ਲੱਗਾ ਏ।
ਤੁਹਾਨੂੰ ਕੀ ਆਂਦਾ ਸੀ?
ਸਾਨੂੰ ਆਂਦਾ ਛੋਲੇ ਚੀਰ ਕੇ ਦੇ ਵਿੱਚ ਪਨੀਰ ਭਰੋ। ਲੈ ਦੱਸ, ਇਹ ਕਿਹੜੀ ਸਬਜ਼ੀ ਹੋਈ?
ਤੇ ਭਰੋਗੇ ਜੋ ਫੁੱਫੜ ਜੀ ਕਹਿੰਦੇ ਉਹ ਕਰੋ।
ਵਾਹ ਤੇਰੇ ਜੋ ਫੁੱਫੜ ਜੀ ਕਹਿੰਦੇ ਉਹ ਕਰੋ। ਓਏ ਹੁਣ ਫੁੱਫੜਿਆਂ ਦੇ ਕੁਝ ਵੀ ਕਹੀ ਜਾਊਗਾ। ਉਹ ਤੁਸੀਂ ਚੰਗੇ ਹੋ ਨਾ ਤੇ ਉਹਨੂੰ ਤਰੀ ਵਾਲੀਆਂ ਭਿੰਡੀਆਂ ਖਵਾਓ।
ਐਵੇਂ ਤਰੀਆਂ ਵਾਲੀਆਂ ਖਵਾਓ।
ਵੈਸੇ ਭਾਊ ਜੀ ਬੰਦੇ ਤੁਸੀਂ ਮੈਨੂੰ ਸਹੀ ਲੱਗਣ ਡੇ ਜੇ, ਪਰ ਜਿੰਨੀ ਤੁਹਾਡੀ ਹੋਈ ਆ ਨਾ, ਸਿਆਣਾ ਬੰਦਾ ਹੁੰਦਾ ਉਹਨੂੰ ਪਿੰਡ ਛੱਡ ਜਾਣਾ ਸੀ।
ਉਹ ਤੈਨੂੰ ਮੈਂ ਸਿਆਣਾ ਨਹੀਂ ਲੱਗਣ ਡਿਆ?
ਸਿਆਣੇ ਤੇ ਲੱਗਣ ਡੇ, ਪਰ ਪਿੰਡ ਨਹੀਂ ਨਾ ਛੱਡਿਆ।
ਓਏ ਇਹ ਕੌਣ ਆ?
ਇਹ ਸਾਡੇ ਪਿੰਡ ਦਾ ਹਲਵਾਈ ਆ।
ਉਹ ਗੱਲ ਸੁਣ ਹਲਵਾਈ ਰਾਜਾ, ਆ ਤੇਰੇ ਵਰਗੀਆਂ ਦੀਆਂ ਹਲਵਾਈਆਂ ਨਾ ਅਸੀਂ ਦੀਵਾਲੀ ਤੇ ਦਿਵਾੜ ਚ ਪਾ ਪਾ ਤਾਂ ਨੂੰ ਛੱਡੀ ਦੀਆਂ।
ਲੈ ਭਾਊ, ਮੇਰੇ ਰੀ ਤੂੰ ਗੁੱਸਾ ਹੀ ਕਰ ਗਿਆ, ਉਹਨਾਂ ਰੀ ਤੂੰ ਕੋਇਆ ਹੀ ਨਹੀਂ।
ਉਹ ਗੱਲ ਸੁਣੋ ਹਲਵਾਈਆ, ਇਹ ਆ ਸਾਡਾ ਮਾਸੜ। ਅਸੀਂ ਜਿੰਨੀ ਮਰਜ਼ੀ ਬੇਇੱਜ਼ਤੀ ਕਰੀਏ ਮਾਸੜ ਦੀ, ਤੇਰਾ ਕੋਈ ਮਤਲਬ ਨਹੀਂ ਬਣਦਾ। ਚੁੱਪ ਕਰਕੇ ਕੰਮ ਕਰ ਆਪਣਾ।
ਉਹ ਕੀ ਮਤਲਬ ਆ ਤੇਰਾ ਜਿੰਨੀ ਮਰਜ਼ੀ ਬੇਇੱਜ਼ਤੀ ਕਰੀਏ?
ਉਹ ਨਹੀਂ ਨਹੀਂ ਮਾਸੜਾ, ਕੀਤੀ ਮੈਂ ਆਈ ਆ, ਤੈਨੂੰ ਸੁਣ ਚ ਭੁਲੇਖਾ ਲੱਗ ਗਿਆ ਵਾ।
ਹਲਵਾਈਆ, ਬੂੰਦੀ 'ਚ ਮਿੱਠਾ ਘੱਟ ਨਹੀਂ ਆ?
ਉਹ ਮੈਨੂੰ ਕੀ ਪੁੱਛਦਾ ਵਾ, ਇਹਨਾਂ ਨੂੰ ਪੁੱਛ ਕੇ।
ਕਿੰਨਾਂ ਨੂੰ? ਇਹਨਾਂ ਨੂੰ?
ਉਹ ਨਹੀਂ, ਇਹਨਾਂ ਨੂੰ।
ਉਹ ਗੱਲ ਸੁਣੋ ਪਾੜਿਆ, ਥੋੜੀ ਜੀ ਬੂੰਦੀ ਖਾਈਏ ਨਾ ਤੇ ਮਿੱਠੀ ਲੱਗਦੀ ਆ। ਸਵੇਰ ਦੀ ਪੰਜ ਸਿਰ ਤੂੰ ਬੂੰਦੀ ਖਾ ਗਿਆ, ਮਿੱਠੀ ਤੈਨੂੰ ਘਟਾ ਲੱਗਣੀ ਆ। ਓਏ ਆ ਜੋੜੇ ਹੱਥ ਭਰਾਵਾ, ਬੱਸ ਕਰ, ਅਸੀਂ ਤਾਂ ਰਿਸ਼ਤੇਦਾਰਾਂ ਨੂੰ ਭਾਜੀ ਵੀ ਪਾਉਣੀ।
ਉਹ ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ ਵੀ ਸੱਦੀ ਨਾ ਪੁੱਛੀ ਤੇ ਮੈਂ ਲਾੜੇ ਦੀ ਫੁੱਫੀ।
ਸੱਦਿਆ ਕਿਉਂ ਨਹੀਂ ਆ? ਮੈਂ ਮੁੰਡੇ ਦਾ ਯਾਰ ਆ।
ਉਹ ਤੂੰ ਭਾਵੇਂ ਮੁੰਡੇ ਦਾ ਯਾਰ ਹੋਵੇਂ ਤੇ ਭਾਵੇਂ ਹੋਵੇਂ ਕੁੜੀ ਦਾ ਯਾਰ, ਆ ਬੂੰਦੀ ਵਾਲੇ ਮੰਜੇ ਲਾਗੋਂ ਪਰੇ ਰਹਿ। ਉਹ ਤੈਨੂੰ ਕੀ ਪਤਾ ਉਹਨਾਂ ਵਿਚਾਰਿਆਂ ਅਜੇ ਹਾਰਾਂ ਤੋੜ ਤੋੜ ਨਹੀਂ ਪੈਸੇ ਦੇਣੇ ਹਲਵਾਈਆਂ ਨੂੰ।
ਮਸਲਾ ਕੀ ਮਤਲਬ ਹਰਾ ਤੋਂ ਤੋੜ ਤੋੜ ਕੇ ਅਸੀਂ ਸਾਰਾ ਟੱਬਰ ਕੰਮ ਕਰੀਏ ਨਾ ਤੇ ਸ਼ਾਮਾਂ ਨੂੰ ਮਾੜੀ ਮਿੰਨੀ ਜੋਗੇ ਪੈਸੇ ਇਕੱਠੇ ਕਰਕੇ ਲਿਆਈਦੇ ਆ।
ਓਏ ਕੰਮ ਕਰੀਏ ਨਾ ਤੇ ਫੇਰ ਹੀ ਪੈਸੇ ਆਉਂਦੇ ਆ।
ਉਹ ਕੰਮ ਤੋਂ ਮੈਨੂੰ ਚੇਤੇ ਆ ਗਿਆ, ਮਾਸੀ ਨੇ ਵੀ ਇੱਕ ਕੰਮ ਕਿਹਾ ਸੀ, ਮੰਜੇ ਬਿਸਤਰੇ ਨਹੀਂ ਲੈਣ ਜਾਣਾ।
ਕਿਹੜਾ ਕੰਮ? ਤੇ ਉਹ ਆਪਾਂ ਕੱਲਿਆਂ ਨੇ ਜਾਣਾ ਕਿ ਹੋਰ ਨੂੰ ਵੀ ਆਵਾਜ਼ ਮਾਰ।
ਤੇ ਹੋਰ ਕਿਹਨੂੰ ਕਹੀਏ?
ਤੇ ਬਾਕੀ ਲੰਗਰ ਖਾਣ ਹੀ ਆਏ ਆ। ਇੱਕ ਤੇ ਉਹ ਹੀ ਮੇਰਾ ਸਾਲਾ, ਜੇ ਮੈਂ ਇਹਨੂੰ ਕੁਛ ਕਵਾਂ ਨਾ ਤੇ ਲੋਕਾਂ ਨੇ ਕਹਿਣਾ ਗਾਲਾਂ ਕੱਢਦਾ। ਉਹ ਭਰਾਵਾ ਤੂੰ ਵੀ ਉੱਠ ਪਿਆ ਕਰ ਮੰਜੇ ਤੋਂ ਕਿ ਤੂੰ ਲੰਗਾ ਵਾ।
ਦੋ ਵਾਰੀ ਮਾਮਾ ਕਹੀਏ ਨਾ, ਫੇਰ ਜਾ ਕੇ ਮਾਮਾ ਬਣਦਾ ਵਾ।
ਉਹ ਭਰਾਵਾ ਮਾਸੜ ਚ ਵੀ ਇੱਕ ਵਾਰੀ ਮੰਮਾ ਲੱਗਦਾ ਵਾ, ਮੇਰਾ ਵੀ ਕੁਛ ਸੋਚ।
ਉਹ ਤੂੰ ਜਿੰਨੇ ਮਰਜ਼ੀ ਮੰਮੇ ਲਾਈ ਜਾ, ਆਖੇ ਤੈਨੂੰ ਹੀ ਲੱਗਣਾ ਪੈਣਾ, ਨਹੀਂ ਤੇ ਮਾਰਾਂ ਭੈਣ ਨੂੰ ਆਵਾਜ਼।
ਉਹ ਰਹਿਣ ਦੇ, ਨਾ ਮਾਰੀ, ਡਰਾਵੇ ਵੇਖ ਲੈ ਕਿੱਦਾਂ ਦਿੰਦਾ, ਮਾਰਾ ਡੈਨ ਨੂੰ ਆਜ।
ਤੇ ਭਰਾਵਾ ਅਸੀਂ ਕੀ ਕਰੀਏ, ਅਗਲਾ ਮਾਮਾ ਵਾ ਤੇ ਨਜ਼ਾਰੇ ਲੈਣ ਡਿਆ, ਤੂੰ ਮਾਸੜ ਆ ਨਾ ਤੇ ਵਾਗ।
ਉਹ ਤੁਸੀਂ ਭਰਾਵਾ ਇੱਥੇ ਗੱਲਾਂ ਕਰੀ ਜਾਣੇ, ਉਧਰ ਪ੍ਰਾਹੁਣੇ ਹੋਰ ਤੁਰੇ ਆਉਣ ਡਏ ਆ। ਉਹ ਚਲੋ ਚਲੀਏ ਮੰਜੇ ਲੈਣ, ਨਾਲੇ ਮਾਸੜਾ ਤੂੰ ਹੀ ਮਾਰ ਆਪਣੇ ਮੁੰਡੇ ਨੂੰ ਆਵਾਜ਼।
ਆਹੋ, ਕਿੱਥੇ ਤੇਰੀ ਖਜੂਰ ਜੀ? ਉਹ ਨਹੀਂ, ਉਹ ਗਿਟਕ, ਉਹ ਸ਼ਵਾਰੀ,
ਓਏ, ਮੇਰਾ ਨਾਂ ਸ਼ਵਾਰੀ ਨਹੀਂ, ਸ਼ਿਆਰੀ ਆ।
ਉਹ ਜੋ ਵੀ ਐ। ਚਲੋ ਚੱਲੀਏ, ਤੁਹਾਡਾ ਪਿਓ ਪੁੱਤਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ।